ਸਮਰਾਲਾ ਦੇ ਨੇੜੇ ਪਿੰਡ ਕੋਟਲਾ ਸ਼ਮਸ਼ਪੁਰਾ ਦੇ ਵਿੱਚ ਚੋਰਾਂ ਨੇ ਇੱਕ ਸੈਨੀਟਰੀ ਸਟੋਰ ਨੂੰ ਨਿਸ਼ਾਨਾ ਬਣਾਇਆ ਹੈ। ਚੋਰ ਸ਼ਟਰ ਕਟਰ ਨਾਲ ਕੱਟ ਕੇ, ਸ਼ੀਸ਼ਾ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਹ ਅੱਠ ਮਹੀਨੇ ਦੇ ਵਿੱਚ ਇਸ ਦੁਕਾਨ ਦੇ ਵਿੱਚ ਤੀਜੀ ਚੋਰੀ ਹੈ। ਦੁਕਾਨ ਮਾਲਕ ਮੁਤਾਬਿਕ ਟੂਟੀਆਂ, ਮੋਟਰਾਂ, ਐਲ ਸੀ ਡੀ ਤੇ D V R ਸਮੇਤ ਹੋਰ ਵੀ ਕਾਫੀ ਸਮਾਨ ਜੋ ਹੈ ਉਹ ਚੋਰੀ ਕਰਕੇ ਲੈ ਗਏ ਤੇ ਇਸ ਦੇ ਨਾਲ ਨਾਲ ਲੱਖਾਂ ਰੁਪਏ ਦਾ ਹੋਰ ਨੁਕਸਾਨ ਵੀ ਹੋ ਗਿਆ ਹੈ। ਪਹਿਲਾਂ ਹੋਈਆਂ ਚੋਰੀਆਂ ਦੀ ਸੀਸੀਟੀਵੀ ਵੀ ਪੁਲਿਸ ਨੂੰ ਦਿੱਤੀ ਗਈ ਸੀ, ਪਰ ਕੋਈ ਕਾਰਵਾਈ ਨਹੀਂ ਹੋਈ ਤੇ ਇਸ ਵਾਰ ਤਾਂ ਚੋਰ D V R ਵੀ ਨਾਲ ਹੀ ਲੈ ਗਏ।
ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ ਢਾਈ ਵਜੇ, ਤਾਂ ਅਸੀਂ ਦੇਖਿਆ ਵੀ ਬਲਬ ਬੁਝਿਆ ਸਾਡਾ, ਕੈਮਰੇ ਚੱਲਦੇ ਹੀ ਨਹੀਂ। ਉਸੇ ਟਾਈਮ ਅਸੀਂ ਭੱਜੇ ਘਰੋਂ। ਜਾਂ ਘਰੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਸਾਡਾ ਸ਼ਟਰ ਵੱਢਿਆ ਸੀ। ਜਾਂ ਅੰਦਰ ਆ ਕੇ ਚੈੱਕ ਕੀਤਾ, ਕੁਛ ਨਹੀਂ ਸੀ ਭਰਿਆ, ਸਭ ਕੁਝ ਲੈ ਕੇ ਸਮਾਨ,
ਕੁਝ ਨਹੀਂ। ਹਾਂ, ਸਾਰਾ ਸਾਰਾ ਸਮਾਨ ਤੋੜਿਆ ਪਿਆ ਜੀ, ਟੂਟੀਆਂ ਵਗੈਰਾ,
ਕੀ ਕੀ ਸਮਾਨ ਲੈ ਕੇ ਗਏ ਨੇ ਜੀ?
ਟੂਟੀਆਂ ਲੈ ਗਏ, ਮੋਟਰਾਂ ਲੈ ਗਏ, ਬਾਕੀ ਹੋਰ ਤਾਰਾਂ ਤੂਰਾਂ ਪਈਆਂ ਨੇ, ਪਿੱਤਲਾ ਜਿੰਨਾ ਵੀ ਸਾਰੇ ਸਮਾਨ ਲੈ ਗਏ ਉਹ।
ਪਿੱਤਲ ਦਾ ਸਮਾਨ ਲੈ ਗਏ, ਤਾਰਾਂ ਲੈ ਗਏ ਨੇ।
ਲਗਭਗ ਕਿੰਨੇ ਕੁ ਦਾ ਸਮਾਨ ਹੈ ਜਿਹੜਾ ਨੁਕਸਾਨ ਹੋਇਆ?
ਘੱਟੋ ਘੱਟ ਹੁਣ ਦੀ ਚੋਰੀ ਦੀ ਛੇ ਲੱਖ ਦੇ ਲਗਭਗ ਹੋ ਗਈ ਜੀ ਇਹ। ਅਗਰ ਇਹ ਜੇ ਸਾਡੀ ਦੋ ਦਿਨ ਦੇ ਵਿੱਚ ਕਾਰਵਾਈ ਨਾ ਕੀਤੀ, ਅਸੀਂ ਜੋ ਰੋਡ ਜਾਮ ਕਰ ਦੇਣਾ, ਕਰਨਾ ਹੀ
ਰੋਡ ਜਾਮ ਕਰਨੇ ਕਾ ਨਹੀਂ ਇਸ
ਪਹਿਲਾਂ ਵੀ ਚੋਰੀਆਂ ਹੋਈਆਂ,
ਕਰਨਾ। ਦੋ ਚੋਰੀਆਂ ਹੋ ਲਈਆਂ ਜੀ ਹੁਣੇ ਹੁਣੇ, ਸਮਝ ਲਓ ਵੀ।
ਇਸੇ ਦੁਕਾਨ 'ਚ?
ਹਾਂਜੀ ਹਾਂਜੀ, ਆਹ ਤੀਜੀ ਚੋਰੀ ਆ ਛੇ ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ
ਕੋਈ ਕਾਰਵਾਈ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ, ਨਾ
ਕੋਈ ਕਾਰਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਸਾਡੀ।
ਪਹਿਲਾਂ ਤੁਸੀਂ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦਿੱਤੀ ਹੋਣੀ ਆ ਪੁਲਿਸ ਨੂੰ,
ਸੁਣਵਾਈ ਹੁੰਦੀ ਹੈ। ਦਿੱਤੀ ਆ ਸਾਰੀਆਂ ਸਾਡੇ ਕੋਲ ਵੀ ਨੇ ਜੀ। ਅਸੀਂ ਦੋ ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਨੇ ਸਾਡੀਆਂ, ਉਹਨਾਂ ਦੀ ਪੁਲਿਸ ਰਿਪੋਰਟ ਕਰਾ ਕੇ ਸਾਰੀ ਵੀਡੀਓ ਜਿੰਨੀ ਬਣੀ ਹੋਈ ਸੀ ਸਾਡੀ ਦੁਕਾਨ ਦੀ ਚੋਰੀ ਦੀ, ਉਹ ਸਾਰੀਆਂ ਪੁਲਿਸ ਵਾਲੇ ਦਿੱਤੀਆਂ ਹੋਈਆਂ ਨੇ, ਪਰ ਪੁਲਿਸ ਵਾਲਿਆਂ ਨੇ ਸਾਡਾ ਕੁਛ ਨਹੀਂ ਕਰਿਆ।
ਤੇ ਹੁਣ
ਹੁਣ ਸਾਡਾ ਅ, ਕੀ ਤੀ ਉਹਦਾ ਡੀਵੀਆਰ, ਸਾਡਾ ਡੀਵੀਆਰ ਲੈ ਕੇ ਚੱਕ ਕੇ ਹੁਣ ਸਾਡਾ ਸਾਨੂੰ, ਅ, ਉਹਦੇ ਵਿੱਚ ਮਿਲਣਾ ਹੀ ਕੀ ਹੈ, ਜਾਂ ਪਿੱਛੇ ਨਹੀਂ ਕੋਈ ਸਾਨੂੰ ਮਿਲਿਆ ਜੀ।
ਡੀ ਵੀ ਆਰ ਡੀ।
ਅਗਰ ਇਹਨਾਂ ਨੇ ਨਾ ਕੁਛ ਕੀਤਾ, ਅਸੀਂ ਰੋਡ ਜਾਮ ਕਰਾਂਗੇ, ਐਸ ਐਸ ਪੀ ਦੇ ਪੇਸ਼ ਹੋਵਾਂਗੇ।
ਕੀ ਲੱਗਦਾ ਕੀ ਆ ਵੀ ਅ,
ਸਾਨੂੰ ਉਮੀਦ ਨਹੀਂ ਵੀ ਇਹ ਕੋਈ ਕਰ ਦੇਣਗੇ ਜੀ। ਜਦ ਦੋ ਚੋਰੀਆਂ ਸਾਡਾ ਕੁਝ ਨਹੀਂ ਬਣਿਆ ਹੈਗਾ, ਸਾਨੂੰ ਉਮੀਦ ਨਹੀਂ, ਸਾਡਾ ਕੋਈ ਹੱਲ ਕੀਤਾ ਜਾਵੇ।
ਲਗਾਤਾਰ ਤੁਹਾਡੀ ਹੀ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਹੁਣ ਕੀ ਕਹਿ ਸਕਦੇ ਆ ਜੀ, ਕੋਈ ਬੰਦਾ ਗੈਲੇ ਪਿਆ ਸਾਡੇ ਤਾਂ, ਇਹ ਕਾਰਵਾਈ ਨਹੀਂ ਕੋਈ ਕਰਦੇ ਹੈਗੇ, ਕੋਈ ਚੱਕਰ ਨਹੀਂ ਚੱਕਦੇ।
ਸ਼ਾਮ ਤਾਂ ਦੇਖੋ ਜੀ, ਹੁਣ ਮੌਕੇ 'ਤੇ ਪਹੁੰਚੇ ਹਾਂ, ਬਾਕੀ ਦੀ ਸਟੇਟਮੈਂਟ ਲੈਂਦੇ ਹਾਂ, ਦੱਸ ਦੇਣ ਵੀ ਕੀ ਕੀ ਚੋਰੀ ਹੋਇਆ। ਅਤੇ ਪਹਿਲਾਂ ਵੀ ਚੋਰੀ ਹੋਈ ਸੀ, ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੀ ਵੀ ਭਾਲ ਜਾਰੀ ਆ। ਬਾਕੀ ਹੁਣ ਵੀ ਜਲਦੀ ਜਲਦੀ ਡੰਪ ਚੁਕਾ ਕੇ ਅਗਲੀ ਕਾਰਵਾਈ ਲਿਆਉਂਦੇ ਹਾਂ, ਕਾਰਵਾਈ ਲਿਆਂਦੀ ਜਾਊਗੀ।
ਸਾਲ ਦੇ ਵਿੱਚ ਤੀਜੀ ਚੋਰੀ ਆ। ਪਹਿਲਾਂ ਕੋਈ ਜਿਹੜੀਆਂ ਸੀਸੀਟੀਵੀ ਫੁਟੇਜ ਦੇਖੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ?
ਚੈੱਕ ਕੀਤੇ ਸੀ, ਕੋਈ ਸੁਰਾਗ ਲ- ਲੱਭਿਆ ਨਹੀਂ ਹੈਗਾ। ਬਾਕੀ ਅੱਜ ਵੀ ਕੈਮਰੇ 'ਚ ਵੀ ਸਾਰੇ ਤਕਰੀਬਨ ਨਾਲ ਸਾਰੇ ਚੈੱਕ ਕਰਦੇ ਹਾਂ, ਜਲਦੀ ਟਰੇਸ ਕਰਾਂਗੇ ਹਰ ਹਾਲਤ 'ਚ।
ਤੇ ਇਸ ਵਾਰ ਜਿਹੜੇ ਡੀਵੀਆਰ ਵੀ ਨਾਲ ਲੈ ਗਏ ਨੇ, ਲੱਗਦਾ ਵੀ ਇਸ ਵਾਰ ਕਾਰਵਾਈ?
ਦੇਖੋ, ਡੀ ਵੀ ਆਰ ਜਿਹੜਾ ਲੈ ਕੇ ਗਏ ਨੇ, ਕਿਸੇ ਭੇਤੀ ਬੰਦੇ ਦਾ ਕੰਮ ਹੈ ਇਹਨਾਂ ਦਾ, ਅਤੇ ਜੇ ਜਿੱਥੇ ਡੀ ਵੀ ਆਰ ਲੈ ਕੇ ਗਏ ਨੇ ਉੱਥੇ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ ਵੀ ਡੀ ਵੀ ਆਰ ਕਿੱਥੇ ਲੱਗਿਆ ਹੋਇਆ। ਇਹ ਤਕਰੀਬਨ ਇਹਨਾਂ ਦੇ ਕੋਈ ਭੇਤੀ ਦੇ ਬੰਦੇ ਦਾ ਕੰਮ ਆ, ਜਾਂ ਤਾਂ ਕੋਈ ਉਹਨੇ ਵਰਕਰ ਹਟਾਇਆ ਹੋਣਾ ਪਹਿਲਾਂ। ਬਾਕੀ ਕੋਈ ਗੱਲ ਨਹੀਂ, ਟਰੇਸ ਕਰਾਂਗੇ ਹਰ ਹਾਲਤ 'ਚ।
ਮੇਰਾ ਨਾਮ ਹਰਵੀਰ ਸਿੰਘ ਕੰਗ ਹੈ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ, ਕੋਟਲਾ ਸ਼ਮਸ਼ਪੁਰ ਦਾ।
ਅਤੇ ਇਹ ਦੁਕਾਨ ਸਾਡੀ ਬਹੁਤ ਪੁਰਾਣੀ ਹੈ।
ਕਹਿ ਦੋ।
ਪਹਿਲਾਂ ਹੇਠੋਂ ਕਰਦੇ ਹੁੰਦੇ ਸੀ, ਫਿਰ ਇੱਥੇ ਇਹਨਾਂ ਜਗ੍ਹਾ ਲੈ ਕੇ ਆਪਣਾ ਸੈਨੇਟਰੀ ਅਤੇ ਆਹ ਬੋਰਾਂ ਵਗੈਰਾ ਦਾ ਕੰਮ ਕਰਦੇ ਹਨ ਅਤੇ ਲਗਭਗ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇਹ ਲਗਾਤਾਰ ਚੋਰੀ ਦੇ ਦੀਆਂ ਸ਼ਿਕਾਇਤਾਂ ਇੱਥੋਂ ਚੋ ਚੋਰੀ ਹੋ ਰਹੀ ਹੈ। ਅਤੇ ਤਕਰੀਬਨ ਕੱਲ੍ਹ ਵੀ ਮੇਰਾ ਮੇਰੀ ਰੋਜ਼ ਦੀ ਰੂਟੀਨ ਦੇ ਮੁਤਾਬਕ ਮੈਂ ਆਪਣਾ ਗੁਰਦੁਆਰੇ ਅਤੇ ਸੈਰ ਕਰਨ ਚਾਰ ਕੁ ਵਜੇ ਜਾ ਰਿਹਾ ਸੀ। ਫਿਰ ਮੈਨੂੰ ਆਪਣੇ ਪਿੰਡ ਸਾਡੇ ਪਿੰਡ ਸਰਪੰਚ ਮਨਦੀਪ ਸਿੰਘ ਮਿਲੇ ਅਤੇ ਅਸੀਂ ਇੱਥੇ ਆ ਕੇ ਮੌਕਾ ਦੇਖਿਆ ਅਤੇ ਚੋਰਾਂ ਨੇ ਸ਼ਟਰ ਦਾ ਕਟਰ ਨਾਲ ਵੱਢ ਕੇ ਸ਼ਟਰ ਅੰਦਰ ਦਾਖਲ ਹੋਏ ਅਤੇ ਡੀ ਵੀ ਆਰ ਵਗੈਰਾ ਅਤੇ ਹੋਰ ਟੂ ਟੂਟੀਆਂ ਦਾ ਕਾਫੀ ਸਮਾਨ, ਮੋਟਰਾਂ ਵਗੈਰਾ, ਤਾਰਾਂ, ਹਾਂ, ਐਲ ਸੀ ਡੀ ਵੀ ਲੈ ਗਏ।
ਐਲ ਸੀ ਡੀ ਵੀ ਲੈ ਕੇ ਜੀ ਖੋਲ੍ਹ ਕੇ, ਐਲ ਸੀ ਡੀ ਵੀ ਲੈ ਕੇ ਖੋਲ੍ਹ ਕੇ, ਪਹਿਲਾਂ ਐਲ ਸੀ ਡੀ ਨਵੀਂ ਲੈ ਕੇ ਲਾਈ ਸੀ।
ਕਾਫੀ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜੀਆਂ ਪਹਿਲਾਂ ਵਾਰਦਾਤਾਂ ਹੋਈਆਂ, ਉਹਨਾਂ ਦੀ ਸੀਸੀਟੀਵੀ ਫੁਟੇਜ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਪਹਿਲਾਂ?
ਸਾਰੀ ਦਿੱਤੀ ਹੋਈ ਜੀ, ਹਰ ਵਾਰ ਦਿੱਤੀ ਹੈ ਜੀ।
ਆਪ।
ਉਹ ਸਾਰੀਆਂ ਰਿਕਾਰਡਿੰਗਾਂ ਪਈਆਂ ਸੀ ਡੀ ਵੀ ਆਰ ਦੇ ਵਿੱਚ, ਦਿੱਤੀਆਂ ਹੋਈਆਂ ਨੇ ਜੀ। ਉਹ ਕੋਈ ਕਾਰਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ ਕਿਤੇ ਜੀ।
ਉਹਨਾਂ ਤੇ।